ਮੋਹਣਾ ਕਲੱਬ ਬੁਰਜ ਹਰੀ ਤੇ ਆ ਕੇ ਸੰਪਰਕ ਕਰ ਲਵੇ।
ਵਧੀਆ ਲੱਗੀ ਮੈਚ ਉੱਤੇ ਮਾਣੂਕੇ ਗਿੱਲ।
ਗੱਲ ਦੇ ਵਿੱਚ ਗਾਨੀ ਅਥਰੀ ਜਵਾਨੀ, ਲੋਹਣਿਆਂ ਦਾ ਜੋਸ਼, ਲੋਪੋ ਦੀ ਧਰਤੀ, ਸੰਤਾਂ ਮਹਾਂਪੁਰਸ਼ਾਂ ਦੀ ਧਰਤੀ, ਸੰਤ ਬਾਬਾ ਦਰਬਾਰਾ ਸਿੰਘ ਜੀ, ਸੰਤ ਬਾਬਾ ਜੋਰਾ ਸਿੰਘ ਜੀ ਮਹਾਂਪੁਰਸ਼ਾਂ ਦੀ ਮੇਰੇ ਵੀਰੋ ਪਵਿੱਤਰ ਧਰਤੀ ਆ।
ਮੈਚ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਦੋਸਤਾਂ ਨੂੰ।
ਦੇਖੋ ਇਧਰ ਨੌਜਵਾਨ ਗੱਭਰੂ ਰਾਜੇ ਨਾਲ ਮੁਕਾਬਲਾ ਪਾ ਰਹੇ ਅੰਕ ਇਸ ਵੇਲੇ ਵੀ ਨਾ ਆਜੂ ਖਾ ਖੁਰਾਕਾਂ ਦਿਨ ਰਾਤ ਕਰਾਂ ਮਿਹਨਤ ਭਾਰੀ ਮੈਂ, ਲੋਪੋ ਵਾਲੇ ਮਹਾਂਪੁਰਸ਼ਾਂ ਦੀ ਹੋ ਜੇ ਮਿਹਰ ਜਾਵੇ, ਸੈਦੋਗੇ ਦੇ ਧਰਮੇ ਵਰਗਾ ਬਣਾ ਲਖਾਰੀ ਮੈਂ, ਖੁੱਲ ਜਾਵੇ ਜੇ ਕਿਧਰੇ ਬੂਹਾ ਮੇਰੀ ਕਿਸਮਤ ਦਾ, ਕਰ ਦਿਉ ਗਰੀਬੀ ਦੂਰ ਤੇ ਐਸਾ ਬਣਾ ਖਿਡਾਰੀ ਮੈਂ। ਕਿ ਖਿਡਾਰੀਆਂ ਦਾ ਹੌਸਲਾ ਵਧਾਇਆ ਜਾਵੇਗਾ। ਲੈ ਵੀ ਜਲਾਲ ਵਾਲੇ ਕਰ ਗੱਲ, ਉਸਤਾਦ ਜੀ ਪੁੱਜੇ ਹੋਏ ਆ, ਦੁਨੀਆ ਦੇ ਮਹਾਨ ਕਮੈਂਟੇਟਰਾਂ ਦੇ ਵਿੱਚ ਨਾਮ ਹੈ ਰੁਪਿੰਦਰ ਸਿੰਘ ਦਾ। ਹਰਜੀਤ ਸ਼ਰਮਾ ਜੀ ਗੱਲ ਕਰਨ ਜਾ ਰਹੇ ਆ।
ਮਾਣੂਕੇ ਗਿੱਲਾਂ ਦੀ ਤਰਫੋਂ ਅਗਲੀ kabaddi ਫੇਰ ਨੌਜਵਾਨ ਖੇਡ ਮੈਦਾਨ ਦੇ ਵਿੱਚ ਪਾਉਂਦਾ, ਪਰ ਦੂਸਰੇ ਬੰਨੇ ਖਹਿਰਾ। ਖੇਡਣੀ kabaddi ਯਾਰੋ, ਖੇਡਣੀ kabaddi ਹੈ ਪੰਜਾਬੀਆਂ ਦੀ ਹਰਮਨ ਪਿਆਰੀ ਖੇਡ। ਅੱਜ ਮਾਂ ਖੇਡ kabaddi ਦਾ ਤਖਤੂਪੁਰੇ ਦੀ ਧਰਤੀ ਤੇ ਵੱਡੀਆਂ ਰੌਣਕਾਂ ਲੱਗੀਆਂ। ਜਿੰਨੇ ਵੀ ਦਰ ਨਗਰ ਨੂੰ ਪੰਜ ਪੀਰੀ ਦਾ ਮਾਣ ਦਿੱਤਾ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ, ਉੱਥੇ kabaddi ਖਿਡਾਰੀਆਂ ਦਾ ਨਗਰ ਅਮਨ ਲੋਪੋ ਦਾ ਨਗਰ, ਉਸੇ ਨਗਰ ਦਾ ਜਾਫੀ ਰਾਏ ਨਹੀਂ ਡੱਕ ਸਕਿਆ। ਪੁਆਇੰਟ।
ਕਹਿੰਦੇ ਦੋ ਬੁਲਟਾਂ ਦੀਆਂ ਕਿੱਕਾਂ ਵੱਜਣੀਆਂ ਅੱਜ, ਇੱਕ ਇੰਦਰਜੀਤ ਸਿੰਘ ਪਤਾਸੇ ਨੂੰ, ਸੁੱਖਾ ਧਾਲੀਵਾਲ ਜੀ ਆਜ਼ਾਦ kabaddi ਕਲੱਬ ਐਡਮਿੰਟਨ ਵਾਲੇ ਤੇ ਸੀਰਾ ਮਾਉੜ ਜੀ ਟੋਰਾਂਟੋ ਦੇ ਵਿੱਚ ਰਹਿੰਦੇ ਆ। ਇੱਕ ਮੀਨੀਏ ਵਾਲੇ ਕਹਿੰਦੇ ਪੀਤੋ ਨੂੰ, ਮਹਾਨ kabaddi ਖਿਡਾਰੀ ਨੂੰ ਮਿਲੇ ਨੇ। ਯਾਰੀ ਕਹਿੰਦੇ ਜਾਇਲੇ ਹੁਰਾਂ ਦੇ ਨਾਲ ਹੈ, ਧੂਰਕੋਟ ਵਾਲਿਆਂ ਦੀ ਗੱਲ ਹੈ। ਦੇਖੋ ਮੇਰੇ ਵੀਰੋ ਮਾਣੂਕੇ ਗਿੱਲਾਂ ਵਾਲੇ ਨੌਜਵਾਨ ਗੱਭਰੂ ਅਗਲੀ kabaddi ਪਾ ਰਿਹਾ। ਜਾਫੀ ਦਾ ਫੜਿਆ ਹੋਇਆ ਗੁੱਟ ਹੈ ਕਿ ਬੈਦਾ ਮੇਰੀ ਬੈਦਾ ਮੇਰੀ ਬਾਂਹ ਛੱਡ ਦੇ, ਤੈਨੂੰ ਰੋਗ ਦਾ ਪਤਾ ਨਹੀਂ ਕੋਈ, ਕਿ ਬੈਦਾ ਮੇਰੀ ਬੈਦਾ ਮੇਰੀ।
ਬਾਰੇ ਵਾਲੀਏ ਟੋਨੇ ਦੇ ਨਾਲ ਜਾ ਕੇ ਸੰਪਰਕ ਕਰ ਲੈਣਾ। ਉਧਰ ਰਾਮਪੁਰੇ ਦਾ ਰਿੱਕੀ kabaddi ਦਾ ਵੱਡਾ ਪ੍ਰਮੋਟਰ ਪੁੱਜਿਆ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਇਸ kabaddi ਮਹਾਕੁੰਭ ਦੇ ਲਈ। ਅਗਲੀ kabaddi ਫੇਰ ਨੌਜਵਾਨ ਲੋਪੋ ਦੀ ਤਰਫੋਂ ਨੌਜਵਾਨ ਪਾਉਣ ਦੇ ਲਈ ਵਾਧਾ ਹੋਇਆ ਕਿ ਹਰਪ੍ਰੀਤ ਸਾਧੂ ਮੱਖਣ ਦੇਵੀ ਦਿਆਲ ਵਰਗੇ ਪੱਥਰ ਤਰਾਸ ਕੇ ਹੀਰੇ ਬਣਾਈ ਜਾਂਦੇ, ਨਵੀਂ ਪੀੜ੍ਹੀ ਨੂੰ ਨਸ਼ਿਆਂ ਤੋਂ ਰਹਿਤ ਕਰਕੇ kabaddi ਮੁੰਡਿਆਂ ਨੂੰ ਇਹ ਸਿਖਾਈ ਜਾਂਦੇ, kabaddi ਮੁੰਡਿਆਂ ਨੂੰ ਇਹ ਸਿਖਾਈ ਜਾਂਦੇ। ਜਲਦੀ ਦੇ ਨਾਲ ਖੇਡ ਮੈਦਾਨ ਦੇ ਲਾਗੇ ਆਉਣਗੀਆਂ। ਉਸ ਤੋਂ ਬਾਅਦ ਤਲਵੰਡੀ ਭਾਈ ਤੇ ਚੜਿੱਕ, ਦੀਲਾ ਤੇ ਹਿੰਮਤਪੁਰਾ, ਫਕਰ ਚੰਦਾ ਤੇ ਧੂਰਕੋਟ ਮੋਹਣਾ ਕਲੱਬ, ਬੁਰਜ ਹਰੀ ਤੇ ਬੋਪਰ, ਮਾਣੂਕੇ ਗਿੱਲ ਤੇ ਮੀਣੀਆਂ, ਧਰਮਕੋਟ ਤੇ ਦੌਧਰ ਜਨੇ
ਜੀ ਰੌਂਤੇ ਵਾਲੇ ਪਾਲ ਟਿਵਾਣਾ ਜੀ, ਗੁਰਮੇਲ ਸਿੰਘ ਜੀ, ਨੇਕੀ ਮੱਲੀ ਜੀ ਹੁਰੀ ਕਹਿੰਦੇ ਅੱਜ ਰੌਂਤੇ ਦੇ kabaddi ਟੂਰਨਾਮੈਂਟ ਦੀਆਂ ਡੇਟਾਂ ਦਾ ਐਲਾਨ ਕੀਤਾ ਜਾਣਾ ਖੇਡ kabaddi ਟੂਰਨਾਮੈਂਟ ਦੀ।
ਸੋਕੀ ਅਲਕੜਿਆਂ ਵਾਲਾ ਟੋਨਾ ਬਾਰੇ ਵਾਲੀਏ ਦੇ ਨਾਲ ਆ ਕੇ ਸੰਪਰਕ ਕਰ ਲਵੇ, ਗੱਡੀ ਕੋਲੇ ਆ ਜਾਵੇ ਵੀਰ। ਸੋਕੀ ਅਲਕੜਿਆਂ ਵਾਲਾ ਗੱਡੀ ਦੇ ਕੋਲੇ ਪੁੱਜ ਜਾਵੇ, ਆਪ ਨੂੰ ਬਾਹਰ ਵਪ ਕਰ ਲੈਣ। ਵੀ ਤਲਵੰਡੀ ਭਾਈ ਤੇ ਚੜਿੱਕ, ਬੀਲਾ ਤੇ ਹਿੰਮਤਪੁਰਾ, ਫਕਰ ਝੰਡਾ ਤੇ ਮੋਹਣਾ ਕਲੱਬ ਧੂਰਕੋਟ, ਇਹ ਸਾਰੀਆਂ ਟੀਮਾਂ ਕਰਨ ਬਾਹਰ ਖੇਡ ਮੈਦਾਨ ਦੇ ਲਾਗੇ ਆਉਣਗੀਆਂ। ਉਧਰ ਫੇਰ ਨੌਜਵਾਨ kabaddi ਦੇ ਵੱਡੇ ਪ੍ਰਮੋਟਰਾਂ ਦੀ ਧਰਤੀ, ਉਸੇ ਨਗਰ ਦਾ ਆਹ ਖਿਡਾਰੀ ਖੇਡ ਮੈਦਾਨ ਦੇ ਵਿੱਚ ਫੇਰ kabaddi ਪਾਉਂਦਾ। ਚਾਰ ਜਾਫੀ ਲੋਪੋ ਦੀ ਧਰਤੀ ਦੇ ਇੱਕ ਜ਼ੋਰ ਨਾਲ ਡੱਕਣ ਦੀ ਪੂਰੀ ਕੋਸ਼ਿਸ਼ ਕਰਨਗੇ। ਖੈਰੇ ਦੇ ਨਾਲ ਫੇਰ ਹੱਥ ਜੋੜੀ ਹੋਈ ਹੈ, ਖੁੱਚ ਪੱਟੀ ਹੈ ਕਿ ਖੁੱਚ ਪੱਟਣੀ ਤੇ ਬੜੀ ਔਖੀ ਲਾਉਣੀ ਹੈ। kabaddi ਵਿੱਚ ਧਾਕ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਭ ਲੱਗਦੇ, ਖਾ ਕੇ ਖੁਰਾਕ ਮਿੱਤਰੋ।
ਉਹ ਗੱਲ ਬਲਵਿੰਦਰ ਧੰਨੇ ਹੋਰਾਂ ਦੀ। ਲਓ ਸੇਮੀ ਲੋਪੋ ਵਾਲਾ ਅਗਲੀ kabaddi ਪਾ ਰਿਹਾ। ਅਮਨ ਖੇਡ kabaddi ਦਾ ਮਹਾਨ ਬੁਲਾਰਾ। ਅਗਲੀ ਮੈਚ ਦੇ ਲਈ ਮੇਰੀ ਬੇਨਤੀ ਹੈ ਤੇਜ ਕਲੱਬ ਜਗਰਾਉਂ ਤੇ ਮਲਕ kabaddi ਓਪਨ ਦਾ 3:13 ਦਾ ਸਮਾਂ ਹੋ ਚੁੱਕਿਆ। ਦੇਖੋ ਸਾਹਮਣੇ ਨੌਜਵਾਨ ਗੱਭਰੂ ਲੋਪੋ ਵਾਲਾ ਰਾਜਾ, ਫੜਿਆ ਹੋਇਆ ਗੁੱਟ, ਵੱਜੀ ਹੋਈ ਕੈਂਚੀ ਕਿ ਗੁੱਟ ਨੂੰ ਫੜ ਕੇ ਮਾਰੇ ਕੈਂਚੀ ਪ੍ਰੇਮ ਚ ਲਿਆਕਤ ਅਲੀ ਜੀ ਫਾਕੇ ਪੈਂਦੇ, ਕੌਡੀ ਹੋਈ ਕਰੋੜਾਂ ਦੀ ਆ ਬੇਗ ਪਟਾਕੇ ਪੈਂਦੇ, ਕੌਡੀ ਹੋਈ ਕਰੋੜਾਂ ਦੀ। ਸਾਰੇ ਦਰਸ਼ਕ ਸ਼ਰਮਾ ਜੀ ਅਗਲੀ ਗੱਲ ਕਰਨ ਜਾ ਰਹੇ ਖੇਡ kabaddi ਮੈਦਾਨ ਅੰਦਰ।
ਉਧਰ ਫਿਰ ਢਾਹ ਕੇ ਹਿੱਕ ਤੇ ਬਹਿੰਦਾ ਨੌਜਵਾਨ ਕਿ ਟੁੱਟੀ ਮੰਜੀ ਬਾਣ ਪੁਰਾਣਾ ਵਿੱਚ ਦੀ ਦੇ ਤਾਰੇ, ਬਸ ਨਾ ਫੌਜੀ ਦੇ ਚਾਹੇ ਬੂਟ ਸਣੇ ਲੱਗ ਗਏ। ਇਸੇ ਤਰ੍ਹਾਂ 21 ਤੇ 22 ਜਨਵਰੀ ਪਿੰਡ ਮਿਹਰ ਸਿੰਘ ਵਾਲਾ ਜੀਰਾ ਦੇ ਲਾਗੇ, ਨਾਲ 22, 23 ਤੇ 24 ਜਨਵਰੀ ਪਿੰਡ ਠੂਲੀ ਵਾਲਾ ਜ਼ਿਲ੍ਹਾ ਬਰਨਾਲਾ ਦੀ ਧਰਤੀ ਤੇ kabaddi ਦਾ ਮਹਾਕੁੰਭ ਹੋਵੇਗਾ। 22 ਜਨਵਰੀ ਦੁੱਲੇਵਾਲ ਦੇ ਖੇਡ ਮੇਲੇ ਦੀ ਹੈ। ਇਸੇ ਤਰ੍ਹਾਂ 17, 18 ਤੇ 19 ਫਰਵਰੀ ਬੁਰਜ ਮਾਨਸਈਆ ਰਾਮਪੁਰਾ ਫੂਲ ਦੇ ਲਾਗੇ ਖੇਡ ਮੇਲੇ ਦੇ ਆ। ਤਰੀਕੀ ਕਦੀ ਸੱਜੀ ਕੰਨੀ ਵੱਲ, ਕਦੀ ਖੱਬੀ ਕੰਨੀ ਵੱਲ ਟੱਚ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਕਿ ਗਾਖਲ ਦਾ ਮੈਂ ਤੀਰਥ ਬਣ ਜਾ ਜਾਂ ਕਾਕਾ ਕਾਰੀ ਸ਼ਾਰੀ ਬਿਹਾਰੀਪੁਰ ਦੇ ਕਿੰਦੂ ਵਾਂਗੂ ਹੋ ਜੇ ਗੇਮ ਪਿਆਰੀ, ਗਾਖਲ ਦਾ ਮੈਂ ਤੀਰਥ। ਇਹਨਾਂ ਖਿਡਾਰੀਆਂ ਦੀ ਤਮੰਨਾ ਵੀ ਸਾਡਾ ਵੀ ਵਿਦੇਸ਼ਾਂ ਦੀ ਧਰਤੀ ਤੇ ਨਾਂ ਹੋਵੇ, ਅੱਜ ਦੁਨੀਆ ਦੇ ਸੁਪਰਸਟਾਰ ਖਿਡਾਰੀ ਪੁੱਜੇ, ਚਾਹੇ ਗੱਲ ਜਲਾਲਪੁਰ ਦੇ ਪਾਲੇ ਦੀ ਹੋਵੇ, ਹਰਦੀਪ ਤਾਊ ਤੋਗਾਵਾਲ ਦੀ ਹੋਵੇ, ਤੇਜ ਕਲੱਬ ਜਗਰਾਉਂ ਤੇ ਮਲਕ ਦੀਆਂ ਟੀਮਾਂ ਆਪਣੇ ਆਪ ਨੂੰ ਬਾਹਰ ਮੱਪ ਰੱਖਣਗੀਆਂ। ਅਗਲੀ kabaddi ਫੇਰ ਮਾਣੂਕੇ ਗਿੱਲਾਂ ਵਾਲਾ ਨੌਜਵਾਨ, ਲਾਲ ਪੱਟੀ ਖਤਰੇ ਦੀ ਨਿਸ਼ਾਨੀ ਹੈ, ਬਾਹਾਂ ਖਿਲਾਰ ਦਿੱਤੀਆਂ, ਥੋੜਾ ਝੁਕਿਆ, ਹਲਕਾ ਟੱਚ ਕੀਤਾ, ਲੰਮੀ ਸਪ੍ਰਿੰਟ ਦਾ ਸਹਾਰਾ ਲੈਂਦਾ, ਪਰ ਦੂਸਰੇ ਬੰਨੇ।